ਸਤਿ ਸ਼੍ਰੀ ਅਕਾਲ, R P D ਚੌਵੀ ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਪਹਿਲੀ ਖਬਰ ਲਵਾਂਗੇ, ਉਹ ਇਹ ਹੈ ਕਿ ਪਿਛਲੇ ਸੋਮਵਾਰ ਜਾਣੀ ਛੇ ਅਕਤੂਬਰ ਵਾਲੇ ਦਿਨ ਦੇਸ਼ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਇਹ ਮੰਦਭਾਗੀ ਘਟਨਾ ਭਾਰਤ ਦੀ ਸਰਵ ਉੱਚ ਅਦਾਲਤ ਦੇ ਵਿਹੜੇ ਵਿੱਚ ਭਾਰਤ ਦੇ ਮਾਣਯੋਗ ਚੀਫ ਜਸਟਿਸ ਵੀ ਆਰ ਗਵਈ ਵੱਲ ਇੱਕ ਸੀਨੀਅਰ ਵਕੀਲ ਦੁਆਰਾ ਸਨਾਤਨ ਧਰਮ ਦੇ ਨਾਂ ਤੇ ਜੁੱਤੀ ਸਿੱਟਣ ਦੀ ਪ੍ਰਕਿਰਿਆ ਨਾਲ ਵਾਪਰੀ ਹੈ। ਆਪਣਾ ਵਿਰੋਧ ਦਰਜ ਕਰਾਉਣ ਲਈ ਇਸ ਸੀਨੀਅਰ ਵਕੀਲ ਨੇ ਜਿਸ ਤਰ੍ਹਾਂ ਭਾਰਤੀ ਸੰਵਿਧਾਨ ਦੀਆਂ ਸਾਰੀਆਂ ਮਰਿਆਦਾਵਾਂ ਜਿਹੜੀਆਂ ਨੇ ਉਹ ਪਾਰ ਕੀਤੀਆਂ, ਉਸ ਨਾਲ ਇੱਕ ਵਾਰ ਫਿਰ ਦੁਨੀਆ ਭਰ ਵਿੱਚ ਖੰਡਰ ਹੋ ਰਿਹਾ ਭਾਰਤੀ ਲੋਕਤੰਤਰ ਦਾ ਅਸਲੀ ਚਿਹਰਾ ਸੰਸਾਰ ਭਰ ਦੇ ਲੋਕਾਂ ਦੇ ਸਨਮੁਖ ਹੋ ਗਿਆ ਹੈ। ਇੱਕ ਬੰਨੇ ਉਹ ਵਕੀਲ ਸੀ ਜਿਸ ਨੇ ਸੁਪਰੀਮ ਕੋਰਟ ਦੇ ਕਿਸੇ ਫੈਸਲੇ ਤੇ ਜੱਜ ਸਾਹਿਬਾਨ ਦੀ ਕਿਸੇ ਟਿੱਪਣੀ ਤੋਂ ਖਫਾ ਹੋ ਕੇ ਜੁੱਤਾ ਸਿੱਟਣ ਦੀ ਪ੍ਰਕਿਰਿਆ ਕੀਤੀ, ਤੇ ਦੂਸਰੇ ਪਾਸੇ ਉਹ ਚੀਫ ਜਸਟਿਸ ਸੀ ਜਿਸ ਨੇ ਇਸ ਸਾਰੇ ਕੁਝ ਨੂੰ ਪਲਾਂ ਵਿੱਚ ਵਿਸਾਰ ਜਾਣ ਦਾ ਸੁਨੇਹਾ ਦਿੱਤਾ। ਪਰ ਇਹ ਏਡੀ ਵੱਡੀ ਘਟਨਾ ਹੈ ਕਿ ਇਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਡਾਕਟਰ ਤੇਜਿੰਦਰ ਵਿਲੀ ਜੀ ਹਾਜ਼ਰ ਨੇ। ਅਸੀਂ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਨੂੰ ਆਖਦੇ ਹਾਂ। ਬਹੁਤ ਬਹੁਤ ਸਰ ਇੱਥੇ ਸਵਾਗਤ ਹੈ ਤੁਹਾਡਾ।
ਜੀ, ਧੰਨਵਾਦ।
ਸਰ, ਤੁਹਾਡੇ ਤੋਂ ਸਵਾਲ ਇਹ ਹੈ ਕਿ ਆਖਰ ਅਜਿਹੀ ਮੰਦਭਾਗੀ ਘਟਨਾ ਕਿਉਂ ਹੋਈ? ਕੀ ਭਾਰਤ ਦੇ ਨਿਆਂ ਪ੍ਰਣਾਲੀ ਇੰਨੀ ਖੋਖਲੀ ਹੋ ਚੁੱਕੀ ਹੈ ਕਿ ਇਸ ਤਰ੍ਹਾਂ ਵਾਪਰਿਆ?
ਬਿਲਕੁਲ, ਭਾਰਤ ਦੀ ਨਿਆਂ ਪ੍ਰਣਾਲੀ ਇਸ ਹੱਦ ਤੱਕ ਖੋਖਲੀ ਹੋ ਜਾਏਗੀ, ਇਹ ਇੱਕ ਚਿੰਤਾ ਦਾ ਵਿਸ਼ਾ ਬਣ ਗਿਆ ਹੈ।
ਜੀ, ਹੂੰ
ਭਾਵੇਂ ਚੀਫ ਜਸਟਿਸ ਸ਼੍ਰੀ ਬੀ ਆਰ ਗਵਈ ਹੋਰਾਂ ਨੇ ਇਸ ਘਟਨਾ ਨੂੰ ਵਿਸਾਰ ਦੇਣ ਲਈ ਉਹਨਾਂ ਕਿਹਾ ਮੈਂ ਭੁੱਲ ਗਿਆ, ਪਰ ਕੀ ਇੰਨੀ ਛੇਤੀ ਇਹ ਗੱਲ ਭੁੱਲੀ ਜਾ ਸਕਦੀ ਹੈ?
ਜੀ ਬਿਲਕੁਲ ਜੀ,
ਜੇ ਚੀਫ ਜਸਟਿਸ ਸਾਹਿਬ ਦੇ ਨਾਲ ਅਜਿਹਾ ਵਾਪਰ ਸਕਦਾ ਹੈ ਤਾਂ ਤੁਸੀਂ ਇਮੇਜਿਨ ਕਰੋ ਕਿ ਭਾਰਤ ਵਿੱਚ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ, ਗਲੀਆਂ 'ਚ, ਮੁਹੱਲਿਆਂ ਦੇ ਵਿੱਚ ਇੱਕ ਖਾਸ ਵਰਗ ਨਾਲ ਕੀ ਵਾਪਰ ਰਿਹਾ ਹੋਵੇਗਾ।
ਹੂੰ ਜੀ ਬਿਲਕੁਲ ਜੀ,
ਹੁਣ ਚੀਫ ਜਸਟਿਸ ਸਾਹਿਬ ਇਸ ਅਹੁਦੇ ਤੇ ਪਹੁੰਚੇ ਨੇ, ਆਪਣੀ ਲਿਆਕਤ ਕਰਕੇ ਪਹੁੰਚੇ ਨੇ, ਉਹ ਕਿਸੇ ਦੀ ਖੈਰਾਤ ਲੈ ਕੇ ਨਹੀਂ ਪਹੁੰਚੇ।
ਹੂੰ ਬਿਲਕੁਲ
ਇਹਦਾ ਮਤਲਬ ਇਹ ਹੈ ਕਿ ਕੁਝ ਕੁ ਲੋਕਾਂ ਨੂੰ ਚੀਫ ਜਸਟਿਸ ਦਾ ਇੱਕ ਖਾਸ ਜਾਤੀ ਚੋਂ ਆ ਕੇ, ਖਾਸ ਧਰਮ ਚੋਂ ਆ ਕੇ ਇਸ ਅਹੁਦੇ ਤੇ ਪਹੁੰਚ ਜਾਣਾ ਜਿਹੜਾ ਆ, ਉਹ ਬਰਦਾਸ਼ਤ ਨਹੀਂ ਹੋ ਰਿਹਾ।
ਹੂੰ ਬਿਲਕੁਲ ਜੀ
ਅਸੀਂ ਭਾਰਤ ਨੂੰ ਇੱਕ ਜਮਹੂਰੀ, ਧਰਮ ਨਿਰਪੱਖ, ਸੈਕੂਲਰ ਅਜਿਹੇ ਵਿਸ਼ੇਸ਼ਣਾਂ ਦੇ ਨਾਲ ਉਹਦੀ ਪ੍ਰਸਤਾਵਨਾ 'ਚ ਹੀ ਜਿਹੜਾ ਆ ਉਹ ਸਵੀਕਾਰਿਆ ਕਿ ਭਾਰਤ ਇਹੋ ਜਿਹਾ ਧਰਮ ਨਿਰਪੱਖ ਹੈ, ਕਿ ਭਾਰਤ ਇਹੋ ਜਿਹਾ ਜਾਤੀ ਪਾਤੀ ਤੋਂ ਉੱਪਰ ਉੱਠਿਆ ਹੈ, ਕਿ ਸੱਚਮੁੱਚ ਅਸੀਂ ਇੱਕੀਵੀਂ ਸਦੀ 'ਚ ਜੀ ਰਹੇ ਹਾਂ ਕਿ ਅਸੀਂ ਪੱਥਰ ਯੁੱਗ ਵੱਲ ਨੂੰ ਵਧ ਰਹੇ ਹਾਂ?
ਜੀ। ਹੂੰ ਜੀ
ਏਡੇ ਵੱਡੇ ਸਵਾਲ ਨੇ ਜਿਹੜੇ ਇਸ ਘਟਨਾ ਦੇ ਨਾਲ ਖੜੇ ਹੋ ਗਏ ਨੇ।
ਬਿਲਕੁਲ ਬਿਲਕੁਲ ਸਰ,
ਛੇ ਤਰੀਕ ਦੀ ਘਟਨਾ ਏਡੀ ਮਨਹੂਸ ਘਟਨਾ ਹੈ ਜਿਸ ਘਟਨਾ ਨੂੰ ਸੰਸਾਰ ਭਰ ਦੇ ਮੀਡੀਆ ਨੇ ਬਣਦੀ ਥਾਂ ਦਿੱਤੀ ਹੈ।
ਹੂੰ
ਭਾਵੇਂ ਇੱਕ ਬੰਨੇ ਚੀਫ ਜਸਟਿਸ ਸਾਹਿਬ ਨੇ ਉਹਨਾਂ ਤੇ ਕੋਈ ਵੀ ਕਾਰਵਾਈ ਕਰਨ ਤੋਂ ਮਨਾ ਕਰ ਦਿੱਤਾ।
ਜੀ ਜੀ
ਜੇ ਚਾਹੁੰਦੇ ਤਾਂ ਉਸੇ ਵੇਲੇ ਉਹਨੂੰ ਉੱਥੋਂ ਹੀ ਜੇਲ੍ਹ 'ਚ ਭੇਜ ਸਕਦੇ ਸੀ।
ਹੂੰ
ਇੱਕ ਬੰਨੇ ਕਾਰਵਾਈ ਕਰਨ ਤੋਂ ਮਨਾ ਕਰ ਦਿੱਤਾ ਤੇ ਉਹਦਾ ਉਹ ਉਹ ਜਿਹੜਾ ਸਿੱਟਿਆ ਗਿਆ ਜੁੱਤੀ ਹੈ, ਉਹ ਵੀ ਉਹਨੂੰ ਵਾਪਸ ਕਰਨ ਦਾ ਆਦੇਸ਼ ਦਿੱਤਾ ਵੀ ਵਾਪਸ ਕਰੋ।
ਹੂੰ ਜੀ।
ਪਰ ਦੂਸਰੇ ਬੰਨੇ ਉਹ ਇਕਹੱਤਰ ਸਾਲਾਂ ਦਾ ਸੀਨੀਅਰ ਵਕੀਲ, ਜਿਹਦਾ ਪ੍ਰੋਫੈਸ਼ਨ ਵਿੱਚ ਕਿਤੇ ਨਾਂ ਥੇ ਨੀਗਾ, ਪ੍ਰੋਫੈਸ਼ਨ 'ਚ ਉਹਦੀ ਕੋਈ ਏਡਾ ਵੱਡੀ, ਜਿੱਡੀ ਉਹਦੀ ਉਮਰ ਹੈ ਓਡਾ ਉਹਦਾ ਕੱਦ ਬੁੱਤ ਨੀਗਾ, ਪਰੰਤੂ ਜਿੱਡੀ ਵੱਡੀ ਉਹਨੇ ਕਾਰਵਾਈ ਕੀਤੀ ਹੈ ਤੇ ਜਿਸ ਕਾਰਵਾਈ ਦੇ ਨਾਲ ਉਹਨੇ ਸਨਾਤਨ ਧਰਮ ਨੂੰ ਵੀ ਸ਼ਰਮਸਾਰ ਕਰ ਦਿੱਤਾ।
ਹੂੰ ਜੀ। ਹੂੰ
ਅਸੀਂ ਮੰਨਦੇ ਹਾਂ ਕਿ ਇਹ ਭਾਰਤ ਵਿੱਚ ਸਨਾਤਨ ਧਰਮ ਜਾਂ ਹਿੰਦੂਇਜ਼ਮ ਦੀ ਦੇ ਬੋਲਬਾਲਾ ਦਾ ਯੁੱਗ ਹੈ, ਕਿ ਉਹਨੇ ਆਪਣੀ ਜਿਹੜੀ ਕਾਬਲੀਅਤ ਹੈ ਉਹਦੇ ਤੋਂ ਵੱਧ ਕੇ ਉਹਦੀ ਟੇਕ ਲਈ ਹੈ, ਧਰਮ ਦੀ ਟੇਕ ਲਈ ਹੈ।
ਹੂੰ ਜੀ
ਕੀ ਧਰਮ ਦੀ ਟੇਕ ਦੇ ਨਾਲ ਇਦਾਂ ਅੱਗੇ ਵਧਿਆ ਜਾ ਸਕਦਾ? ਕੀ ਧਰਮ ਦੀ ਟੇਕ ਲੈ ਕੇ ਅਸੀਂ ਸੁਪਰੀਮ ਕੋਰਟ ਨੂੰ ਜਾਂ ਭਾਰਤ ਦੇ ਸੰਵਿਧਾਨ ਨੂੰ ਜਾਂ ਭਾਰਤ ਦੇ ਲੋਕਤੰਤਰ ਨੂੰ ਜਾਂ ਭਾਰਤ ਦੇ ਚੀਫ ਜਸਟਿਸ ਨੂੰ ਇਸ ਹੱਦ ਤੱਕ ਜਲੀਲ ਕਰ ਸਕਦੇ ਹਾਂ?
ਹੂੰ ਜੀ।
ਸੋ ਇਹ ਵੱਡੇ ਸਵਾਲ ਨੇ ਜਿਹੜੇ ਇਹ ਖੜੇ ਹੋ ਗਏ ਨੇ। ਇਹ ਸਵਾਲ ਖੜੇ ਹੋ ਰਹੇ ਨੇ ਇਹ ਭਾਰਤ ਦੀਆਂ ਕਦਰਾਂ ਕੀਮਤਾਂ ਤੇ, ਇਹ ਸਵਾਲ ਖੜੇ ਹੋ ਰਹੇ ਨੇ ਭਾਰਤ ਦੇ ਭਵਿੱਖ ਤੇ, ਇਹ ਸਵਾਲ ਖੜੇ ਹੋ ਰਹੇ ਨੇ ਇੱਥੇ ਵਸਦੇ ਉਹਨਾਂ ਦਲਿਤ ਲੋਕਾਂ ਬਾਰੇ ਜਿਹੜੇ ਅੱਜ ਵੀ ਨਰਕ ਵਰਗੀ ਜ਼ਿੰਦਗੀ ਜੀਂਦੇ ਨੇ।
ਜੀ ਬਿਲਕੁਲ।
ਸੋ ਇਸ ਮੈਂ ਵੱਡੀ ਦੁਰਘਟਨਾ ਵੱਲ ਨੂੰ ਜਿਹੜਾ ਆ ਉਹ ਇੱਕ ਮੰਦਭਾਗੀ ਘਟਨਾ ਸਮਝਦਾ ਤੇ ਮੈਂ ਸਮਝਦਾ ਕਿ ਇਹ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਭਾਰਤ ਵਿੱਚ ਨਹੀਂ ਹੋਣੀਆਂ ਚਾਹੀਦੀਆਂ ਤੇ ਇਹਦੀ ਇੱਕ ਇੰਨੀ ਮਿਸਾਲੀ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਕਿ ਹਰ ਕੋਈ ਉੱਠ ਕੇ ਇਹ ਕਿਸੇ ਵੀ ਮਤਲਬ ਧਾਰਮਿਕ ਮਰਿਆਦਾ ਦੇ ਨਾਂ ਤੇ ਜਿਹੜਾ ਅਜਿਹੀ ਐਕਸ਼ਨ ਨਾ ਕਰੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਨੇ ਵੀ ਪਿੱਛੇ ਜਿਹਾ ਇੱਕ ਐਸਾ ਕਾਨੂੰਨ ਬਣਾਇਆ ਸੀ ਕਿ ਕਿਸੇ ਦੇ ਧਾਰਮਿਕ ਜਜ਼ਬਾਤਾਂ ਦੀ ਨਾਲ ਕੋਈ ਠੇਸ ਨਾ ਪਹੁੰਚਾਵੇ, ਪਰ ਧਾਰਮਿਕ ਜਜ਼ਬਾਤਾਂ ਦੇ ਨਾਂ ਤੇ ਕਿਸੇ ਸਮਝਾ ਸੰਵਿਧਾਨਿਕ ਮਰਿਆਦਾ ਨੂੰ ਵੀ ਠੇਸ ਨਾ ਪਹੁੰਚਾਈ ਜਾਵੇ, ਇਹਦੀ ਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਾਨੂੰ ਸਾਰਿਆਂ ਨੂੰ ਰਲ ਕੇ ਲੈਣ ਦੀ ਲੋੜ ਹੈ।
ਜੀ। ਹੂੰ ਜੀ। ਜੀ ਬਿਲਕੁਲ। ਸਰ, ਆਖਰ ਉਹ ਵਕੀਲ ਕਿਸ ਕੇਸ ਦੇ ਫੈਸਲੇ ਤੋਂ ਖਫਾ ਸੀ ਕਿ ਉਸਨੇ ਇਹ ਜੁੱਤੀ ਸੁੱਟਣ ਦੀ ਪ੍ਰਕਿਰਿਆ ਕੀਤੀ?
ਦੇਖੋ, ਇਹ ਵਕੀਲ ਪਿਛਲੇ ਦਿਨਾਂ 'ਚ ਇੱਕ ਕੇਸ ਜਿਹੜਾ ਹੈ ਉਹ ਪੀ I L, ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ, ਉਹ ਪਈ ਹੋਈ ਸੀ, ਜਿਹਨੂੰ ਜਨ ਹਿੱਤ ਪਟੀਸ਼ਨ ਕਹਿੰਦੇ ਆ।
ਜੀ ਜੀ ਹੂੰ
ਉਸ ਪਟੀਸ਼ਨ ਨੂੰ ਮਾਣਯੋਗ ਸੁਪਰੀਮ ਕੋਰਟ ਨੇ ਇਹ ਕਹਿ ਕੇ ਖਾਰਜ ਕਰ ਦਿੱਤਾ ਸੀ ਕਿ ਇਹ ਇਹ ਪਬਲਿਕ
ਹੂੰ
ਲਿਟੀਗੇਸ਼ਨ ਨੀਗੀ, ਇਹ ਪਬਲਿਸਿਟੀ ਇੰਟਰਸਟ ਲਿਟੀਗੇਸ਼ਨ ਹੈ, ਇਹ ਪਬਲਿਸਿਟੀ ਦਾ ਇੱਕ ਸਟੰਟ ਹੈ।
ਜੀ ਜੀ ਹੂੰ
ਸੋ ਇਹਦੇ ਕਰਕੇ ਉਹਨਾਂ ਨੇ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਸੀ। ਜੇ ਅਸੀਂ ਪਟੀਸ਼ਨ ਦੀ ਗੱਲ ਕਰੀਏ ਤਾਂ ਪਟੀਸ਼ਨ ਸੀ ਕਿ ਮੱਧ ਪ੍ਰਦੇਸ਼ ਵਿੱਚ ਖਜੁਰਾਹੋ ਦੇ ਉਹ ਜਿਹੜੇ ਖੰਡਰ ਨੇ, ਜਿਹਦੇ ਯੂਨੈਸਕੋ ਜਿਹਦੀ ਸੰਸਥਾਪਕ ਸੰਸਥਾ ਹੈ, ਜਿਹਦੀ ਦੇਖ ਰੇਖ ਕਰ ਰਹੀ ਹੈ, ਉਹਦੇ 'ਚ ਭਗਵਾਨ ਵਿਸ਼ਨੂੰ ਦੇ ਇੱਕ ਖੰਡਰ ਮੂਰਤੀ ਦੀ ਪੁਨਰ ਸਥਾਪਨਾ ਦਾ ਜਿਹੜਾ ਆ ਉਹ ਇੱਕ ਕੇਸ ਜਿਹੜਾ ਉਹ ਲਾਇਆ ਗਿਆ ਸੀ।
ਹੂੰ ਹੂੰ ਜੀ ਜੀ
ਹੁਣ ਜਸਟਿਸ ਬੀ ਆਰ ਗਵਈ ਹੋਰਾਂ ਨੇ ਇਹਦੇ ਤੇ ਇੱਕ ਟਿੱਪਣੀ ਕੀਤੀ ਸੀ।
ਹੂੰ
ਇਹਦੇ ਤੇ ਉਹਨਾਂ ਨੇ ਟਿੱਪਣੀ ਅੱਜ ਦੇ ਜਿਹੜਾ ਲੌਜਿਕ ਹੈ ਉਹਦੇ ਸੰਦਰਭ ਨਾਲ ਕੀਤੀ ਸੀ।
ਹੂੰ
ਦੇਖੋ, ਜਿਹੜਾ ਧਰਮ ਹੈ ਨਾ, ਧਰਮ ਇੱਕ ਆਸਥਾ ਤੇ ਖੜਾ ਹੈ।
ਬਿਲਕੁਲ।
ਆਸਥਾ ਜਿਹੜੀ ਹੈ ਉਹ ਓਨੀ ਪੁਰਾਣੀ ਹੈ ਜਿੰਨਾ ਪੁਰਾਣਾ ਧਰਮ ਹੈ, ਪਰ ਜਿਹੜਾ ਮਨੁੱਖ ਹੈ ਉਹ ਗਰੋ ਕਰ ਰਿਹਾ ਹੈ, ਉਹਦਾ ਲੌਜਿਕ ਗਰੋ ਕਰ ਰਿਹਾ ਹੈ।
ਹੂੰ ਹੂੰ
ਅੱਜ ਜਦੋਂ ਅਸੀਂ ਇਹ ਅਜਿਹਾ ਐਨਵਾਇਰਮੈਂਟ ਬਣਦਾ ਤਾਂ ਅਸੀਂ ਲੌਜਿਕ ਨੂੰ ਕਾਊਂਟਰ ਕਰਨ ਦੀ ਸਾਡੇ ਕੋਲ, ਧਰਮ ਕੋਲ ਇਹ ਸ਼ਕਤੀ ਹੋਣੀ ਚਾਹੀਦੀ ਹੈ ਕਿ ਇਸ ਲੌਜਿਕ ਨੂੰ ਕਿਵੇਂ ਕਾਊਂਟਰ ਕਰੀਏ।
ਹੂੰ ਜੀ
ਸੋ ਜੋ ਜਸਟਿਸ ਬੀ ਆਰ ਗਵਈ ਹੋਰਾਂ ਦਾ ਜਿਹੜਾ ਲੌਜਿਕ ਸੀ ਉਹ ਇਹ ਸੀ ਕਿ ਭਗਵਾਨ ਵਿਸ਼ਨੂੰ ਜੀ ਨੂੰ ਆਰਾਧਨਾ ਕਰੋ ਕਿ ਉਹ ਆਪ ਆਪਣੀ ਇਸ ਖੰਡਰ ਅਵਸਥਾ ਚੋਂ ਬਾਹਰ ਨਿਕਲਣ, ਆਪ ਇਹਨੂੰ ਉਹ ਉਹ ਸੁਧਾਰ ਦੇਣ।
ਹੂੰ ਜੀ।
ਸੋ ਇੱਕ ਪ੍ਰਭੂ, ਇੱਕ ਪਰਮਾਤਮਾ ਜਿਹਦੇ ਕੋਲ ਅਸੀਂ ਸਾਰਾ ਕੁਝ ਦੀ ਆਸ ਕਰਦੇ ਹਾਂ, ਤੇ ਉਹਦੀ ਮੂਰਤੀ ਦੇ ਲਈ ਅਸੀਂ ਸੁਪਰੀਮ ਕੋਰਟ ਜਾ ਰਹੇ ਹਾਂ। ਇਹਦਾ ਮਤਲਬ ਇਹ ਆ ਕਿ ਇੱਕ ਵੱਡਾ ਸਵਾਲ ਸੀਗਾ ਜਿਹੜਾ ਪਾਰੰਪਰਿਕ ਧਾਰਮਿਕ ਸੋਚ ਉੱਤੇ ਚੋਟ ਮਾਰਦਾ ਸੀ।
ਜੀ ਹੂੰ
ਸੋ ਉਹ ਚੋਟ ਨੇ ਮੈਂ ਸਮਝਦਾ ਕਿ ਉਸ ਇਕਹੱਤਰ ਸਾਲਾਂ ਦੇ ਵਕੀਲ ਦਾ ਮਨ ਦੁਖੀ ਕੀਤਾ ਹੋਵੇਗਾ।
ਜੀ।
ਮੈਂ ਸਮਝਦਾ ਕਿ ਧਾਰਮਿਕ ਜਜ਼ਬਾਤ ਅਜਿਹੇ ਤਰੀਕੇ ਨਾਲ ਭੜਕ ਗਏ ਹੋਣਗੇ, ਪਰੰਤੂ ਧਾਰਮਿਕ ਜਜ਼ਬਾਤਾਂ ਨੂੰ ਭੜਕਾਉਣ ਤੋਂ ਰੋਕਣ ਦੀ ਜ਼ਿੰਮੇਵਾਰੀ ਵੀ ਸਾਡੀ ਹੋਣੀ ਚਾਹੀਦੀ ਹੈ ਕਿ ਇਹ ਮੂਰਤੀ ਹੈ, ਇਹ ਮੂਰਤੀਆਂ ਮਨੁੱਖ ਦੇ ਹੱਥ ਦੀਆਂ ਤਰਾਸ਼ੀਆਂ ਹੋਈਆਂ ਨੇ, ਅਸੀਂ ਇਹਨਾਂ ਮੂਰਤੀਆਂ ਨੂੰ ਮੰਦਰ ਵਿੱਚ ਸਥਾਪਿਤ ਕੀਤਾ ਹੈ, ਸਾਡੀ ਆਸਥਾ ਨੇ ਇਹਨਾਂ ਨੂੰ ਭਗਵਾਨ ਬਣਾਇਆ।
ਹੂੰ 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 ਜੀ ਜੀ
ਇਹ ਗੱਲ ਕਿਸੇ ਤੋਂ ਲੁਕੀ ਹੋਈ ਨਹੀਂ। ਕਹਿੰਦੇ ਨੇ ਨਾ ਕਿ ਇੱਕ ਵਾਰੀ ਇੱਕ ਬੁੱਤ ਤਰਾਸ਼ ਨੇ ਇੱਕ ਮੂਰਤੀ ਬਣਾਈ, ਉਹ ਮੂਰਤੀ ਜਦੋਂ ਕਿਸੇ ਮੰਦਰ ਵਿੱਚ ਐਜ਼ ਏ ਪ੍ਰਭੂ ਸਵੀਕਾਰੀ ਗਈ, ਉਹਦੀ ਸਥਾਪਨਾ ਹੋ ਗਈ, ਤਾਂ ਲੋਕ ਉਸ ਮੂਰਤੀ ਨੂੰ ਨਤਮਸਤਕ ਹੁੰਦੇ ਆ, ਉਸ ਮੂਰਤੀ ਨੂੰ ਦੁੱਧ, ਖਾਣ ਵਾਲੀਆਂ ਚੀਜ਼ਾਂ ਤੇ ਹੋਰ ਜਿਹੜਾ ਪੈਸੇ ਟਕਾ ਜਿਹੜਾ ਸਾਰਾ ਚੜਾਇਆ ਜਾ ਰਿਹਾ।
ਜੀ।
ਤੇ ਇੱਕ ਦਿਨ ਉਹ ਬੁੱਤ ਘਾੜਾ ਵੀ ਉਸ ਮੂਰਤੀ ਦੇ ਉਸ ਮੰਦਰ ਵਿੱਚ ਜਾਂਦਾ ਤੇ ਉਹ ਪਛਾਣ ਲੈਂਦਾ ਕਿ ਮੂਰਤੀ ਤਾਂ ਮੇਰੇ ਹੱਥ ਦੀ ਬਣਾਈ ਹੋਈ ਹੈ।
ਹੂੰ ਜੀ।
ਸੋ ਉਹ ਉਹ ਹੈਰਾਨ ਰਹਿ ਜਾਂਦਾ ਹੈ ਕਿ ਮੇਰੇ ਹੱਥ ਦੀ ਬਣਾਈ ਹੋਈ ਮੂਰਤੀ ਦੀ ਇੰਨੀ ਮਹਿਮਾ ਹੋ ਰਹੀ ਹੈ ਤੇ ਮੈਂ ਜਿਹੜਾ ਆ ਉਹ ਪਾਣੀ ਦੀ ਘੁੱਟ ਨੂੰ ਪਿਆਸਾ ਬੈਠਾ, ਮੈਂ ਰੋਟੀ ਨੂੰ ਤਰਸ ਰਿਹਾ, ਮੈਂ ਪੈਸੇ ਪੈਸੇ ਨੂੰ ਤਰਸ ਰਿਹਾ।
ਹੂੰ ਜੀ।
ਸੋ ਉਹ ਉਹ ਗੱਲ ਇਹ ਅੱਜ ਤੋਂ ਬਹੁਤ ਪੁਰਾਣੀ ਕਥਾ ਹੈ। ਇਸ ਕਥਾ ਕਥਾ ਦੇ ਸੰਦਰਭ 'ਚ ਅਸੀਂ ਇਹ ਕਹਿ ਸਕਦੇ ਹਾਂ ਕਿ ਜਸਟਿਸ ਬੀ ਆਰ ਗਵਈ ਹੋਰਾਂ ਦੀ ਇਹ ਟਿੱਪਣੀ ਜਿਹੜੀ ਹੈ ਨਾ, ਇਹ ਇਸ ਸੰਦਰਭ ਵਿੱਚ ਸੀਗੀ, ਨਾ ਕਿ ਇਹ ਕਿਸੇ ਧਰਮ ਦਾ ਅਪਮਾਨ ਕਰਨ ਵਾਲੀ, ਨਾ ਕਿ ਸਨਾਤਨ ਧਰਮ ਦੇ ਵਿਰੋਧ ਵਿੱਚ।
ਜੀ। ਹੂੰ ਹੂੰ
ਪਰ ਫਿਰ ਵੀ ਜੇ ਉਹਦੇ ਜਜ਼ਬਾਤਾਂ ਨੂੰ ਇਹ ਸੱਟ ਲੱਗੀ ਹੈ, ਤਾਂ ਬਹੁਤ ਜ਼ਰੂਰੀ ਸੀ ਕਿ ਉਹ ਇਹਦੇ ਤੇ ਟਿੱਪਣੀ ਲਿਖ ਕੇ ਕਰਦਾ, ਉਹ ਇਹਦੇ 'ਚ ਸੁਪਰੀਮ ਕੋਰਟ ਦੇ ਬੈਂਚ ਵਿੱਚ ਅਪੀਲ ਕਰਦਾ।
ਹੂੰ ਹੂੰ
ਉਹ ਆਪ ਵਕੀਲ ਸੀ, ਉਹ ਇਹਦੇ ਤੇ ਕੋਈ ਹੋਰ ਹੱਥਕੰਡਾ ਵਰਤਦਾ, ਪਰ ਜਿਸ ਤਰੀਕੇ ਨਾਲ ਉਹਨੇ ਇਹ ਕੀਤਾ ਇਹ ਬਹੁਤਾ ਵਧੀਆ ਨਹੀਂ।
ਜੀ ਜੀ ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸੀਜੇਆਈ ਨੇ ਕਿਹਾ ਸੀ ਕਿ ਮੇਰੀ ਜਿਹੜੀ ਟਿੱਪਣੀ ਸੀਗੀ ਉਹ ਇਸ ਤਰ੍ਹਾਂ ਨਹੀਂ ਸੀ ਕਿ ਕਿਸੇ ਧਰਮ ਦਾ ਅਪਮਾਨ ਹੋ ਰਿਹਾ, ਲੇਕਿਨ ਫਿਰ ਵੀ ਵਕੀਲ ਦੇ ਵੱਲੋਂ ਕਿਹਾ ਗਿਆ ਕਿ ਸਨਾਤਨ ਧਰਮ ਦਾ ਅਪਮਾਨ ਜਿਹੜਾ ਹੈ ਉਹ ਸਾਡੇ ਵੱਲੋਂ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਰ, ਕੀ ਭਾਵ ਹੈ ਇਸ ਲਾਈਨ ਤੋਂ ਤੇ ਸਨਾਤਨ ਧਰਮ ਦਾ ਜਿਹੜਾ ਭਾਵ ਹੈ ਉਹ ਵੀ ਕੀ ਹੈ?
ਦੇਖੋ, ਅਸੀਂ ਜਦੋਂ ਸਨਾਤਨ ਧਰਮ, ਖਾਸ ਕਰਕੇ ਹਿੰਦੂ ਸਨਾਤਨ ਧਰਮ ਦੀ ਗੱਲ ਕਰਦੇ ਹਾਂ ਨਾ, ਤਾਂ ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ ਸਨਾਤਨ ਧਰਮ ਦਾ ਮਤਲਬ ਹੈ ਉਹ ਪਰੰਪਰਾਗਤ ਪੁਰਾਣਾ ਹਿੰਦੂ ਧਰਮ ਜਿਹੜਾ ਜਿਉਂ ਦਾ ਤਿਉਂ ਹੀ ਅੱਗੇ ਆਇਆ।
ਜੀ ਹੂੰ
ਕੀ ਅਸੀਂ ਅੱਜ ਇਹ ਸਮਝਦੇ ਹਾਂ ਕਿ ਇਹਦੇ ਵਿੱਚ ਕੁਝ ਤਬਦੀਲੀਆਂ ਨਹੀਂ ਹੋਈਆਂ?
ਹੂੰ
ਬਿਲਕੁਲ ਤਬਦੀਲੀਆਂ ਹੋਈਆਂ ਨੇ। ਅਸੀਂ ਜੇ ਵੇਦਾਂ ਦੇ ਯੁੱਗ ਦੀ ਗੱਲ ਕਰੀਏ, ਕੀ ਅਸੀਂ ਅੱਜ ਵੇਦਾਂ ਦੇ ਯੁੱਗ ਵਾਲੀ ਮਾਨਤਾ 'ਚ ਰਹਿੰਦੇ ਹਾਂ?
ਹੂੰ
ਕੀ ਰਿਗਵੇਦ ਵਿੱਚ ਤਾਂ ਕਿਸੇ ਅਲੌਕਿਕ ਸ਼ਕਤੀ ਦਾ ਜ਼ਿਕਰ ਹੀ ਨਹੀਂ ਹੈ, ਪਰਮਾਤਮਾ ਤੱਕ ਦਾ ਜ਼ਿਕਰ ਨਹੀਂ ਹੈ।
ਹੂੰ
ਅੱਜ ਅਸੀਂ ਪਰਮਾਤਮਾ ਦਾ ਜ਼ਿਕਰ ਕਰਦੇ ਹਾਂ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਤਯੁਗ, ਤ੍ਰੇਤਾ, ਦਵਾਪਰ ਤੇ ਕਲਯੁਗ ਤੱਕ ਦੇ ਇਸ ਚਾਰ ਯੁੱਗਾਂ ਦੇ ਸਫ਼ਰ ਦੇ ਵਿੱਚ ਕੀ ਅਸੀਂ ਇਹ ਕਹਿ ਸਕਦੇ ਹਾਂ ਕਿ ਹਿੰਦੂ ਧਰਮ ਐਜ਼ it is ਹੀ ਹੈ ਜਿਵੇਂ ਪਹਿਲਾਂ ਸੀਗਾ?
ਹੂੰ
ਸੋ ਇਹਦੇ ਤੇ ਰਿਡਲਸ ਆਫ ਹਿੰਦੂਇਜ਼ਮ ਬਾਰੇ ਅੰਬੇਡਕਰ ਹੋਰਾਂ ਦੀ ਇੱਕ ਕਿਤਾਬ ਹੈ, ਅਸੀਂ ਪਿਛਲੇ ਦਿਨਾਂ 'ਚ ਉਹਦਾ ਵੀ ਜ਼ਿਕਰ ਕੀਤਾ ਸੀ।
ਜੀ ਜ਼ਿਕਰ ਕੀਤਾ ਜੀ।
ਸੋ ਹਿੰਦੂ ਧਰਮ ਨੇ ਬਹੁਤ ਗਰੋ ਕੀਤਾ ਹੈ।
ਹੂੰ
ਹਿੰਦੂ ਧਰਮ ਆਪਣੇ ਸਮਿਆਂ ਦੇ ਨਾਲ ਨਾਲ ਚੱਲਦਾ ਹੈ। ਜਿਵੇਂ ਸਤਯੁਗ ਵਿੱਚ ਬ੍ਰਾਹਮਣਵਾਦ ਦਾ ਬੋਲਬਾਲਾ ਹੈ, ਉੱਥੇ ਤ੍ਰੇਤਾ ਯੁੱਗ ਵਿੱਚ ਜਿਹੜਾ ਕਸ਼ੱਤਰੀ ਹੈ ਉਹ ਵੀ ਬ੍ਰਾਹਮਣ ਨੂੰ ਨੂੰ ਚੈਲੰਜ ਦਿੰਦਾ ਹੈ।
ਹੂੰ ਜੀ
ਜਿੱਥੇ ਤ੍ਰੇਤਾ ਯੁੱਗ ਵਿੱਚ ਕਸ਼ੱਤਰੀ ਦਾ ਬੋਲਬਾਲਾ ਹੈ, ਉੱਥੇ ਦਵਾਪਰ ਯੁੱਗ ਵਿੱਚ ਵੈਸ਼ ਜਿਹੜਾ ਹੈ ਉਹ ਕ੍ਰਿਸ਼ਨ ਭਗਵਾਨ ਦੇ ਰੂਪ ਦੇ ਵਿੱਚ ਪ੍ਰਗਟ ਹੁੰਦਾ।
ਜੀ।
ਸੋ ਹਿੰਦੂ ਧਰਮ ਦਾ ਇਹ ਸਾਰਾ ਜਿਹੜੀ ਗਰੋਥ ਹੈ ਇਹ ਅਸੀਂ ਦੇਖਦੇ ਹਾਂ।
ਹੂੰ ਜੀ।
ਸੋ ਇਸੇ ਹਿੰਦੂ ਧਰਮ ਦੇ ਵਿੱਚੋਂ ਹੀ ਆਰੀਆ ਸਮਾਜ ਪੈਦਾ ਹੁੰਦਾ। ਆਰੀਆ ਸਮਾਜ ਨੇ ਤੁਸੀਂ ਦੇਖ ਲਓ ਕਿ ਦੋ ਸਦੀਆਂ ਪਹਿਲਾਂ ਹੀ ਜਾਤੀ ਪਾਤੀ ਦੇ ਖਾਤਮੇ ਲਈ, ਮਨੁੱਖਤਾ ਦੇ ਭਲੇ ਦੇ ਲਈ ਏਕਤਾ ਦੀ ਗੱਲ ਕੀਤੀ ਹੈ। ਉਹ ਵੀ ਹਿੰਦੂ ਧਰਮ ਦਾ ਹੀ ਇੱਕ ਅਗਲੇਰਾ ਪੜਾਅ ਹੈ।
ਜੀ ਹੂੰ
ਸੋ ਸਨਾਤਨਿਜ਼ਮ ਦਾ ਮਤਲਬ ਇਹ ਨਹੀਂ ਕਿ ਅਸੀਂ ਉਸੇ ਯੁੱਗ 'ਚ ਹੀ ਜੀ ਜਾਣਾ।
ਜੀ।
ਜੇ ਕੋਈ ਉਧਰ ਨੂੰ ਗੱਲ ਲੈ ਕੇ ਜਾ ਰਿਹਾ ਨਾ, ਤਾਂ ਇਹ ਸਮਝੋ ਕਿ ਉਹ ਸਾਡੇ ਸਾਰੇ ਜਿਹੜਾ ਇਤਿਹਾਸ ਦੀ ਗਰੋਥ ਹੈ ਉਹਦਾ ਪੁੱਠਾ ਗੇੜਾ ਦੇਣਾ ਚਾਹੁੰਦਾ ਹੈ, ਜਿਹੜਾ ਮੈਂ ਸਮਝਦਾ ਕਦੀ ਵੀ ਦਿੱਤਾ ਨਹੀਂ ਜਾ ਸਕਦਾ।
ਹੂੰ ਜੀ। ਇਸ ਤਰ੍ਹਾਂ ਸਰ, ਜਾਤੀ ਪਾਤੀ ਦੇ ਤੌਰ ਤੇ ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਾਤੀ ਪਾਤੀ ਦੀਆਂ ਘਟਨਾਵਾਂ ਇਸ ਦੇਸ਼ ਵਿੱਚ ਪਿਛਲੇ ਕੁਝ ਸਾਲਾਂ ਤੋਂ ਵੱਧਦੀਆਂ ਜਾ ਰਹੀਆਂ।
ਜੀ।
ਮੈਂ ਇੱਕ ਘਟਨਾ ਨੂੰ ਬਹੁਤ ਵਾਰੀ ਭੁਲਾਉਣ ਦੀ ਕੋਸ਼ਿਸ਼ ਕਰਦਾ, ਉਹ ਮੇਰੇ ਤੋਂ ਭੁੱਲਦੀ ਨਹੀਂ।
ਜੀ।
ਉਹ ਹੈ ਕਿ ਇੱਕ ਘਰ ਵਿੱਚ ਇੱਕ ਭੀੜ ਆ ਵੜਦੀ ਹੈ ਤੇ ਉਹ ਉਸ ਘਰ ਦੇ ਫਰੀਜ਼ਰ ਨੂੰ ਚੈੱਕ ਕਰਦੀ ਹੈ, ਉਹਦੇ ਵਿੱਚੋਂ ਕੁਝ ਮੀਟ ਪਿਆ ਹੈ ਤੇ ਉਸ ਮੀਟ ਦੇ ਬਣਾ ਤੇ ਉੱਥੇ ਅਖਲਾਕ ਪਹਿਲੂ ਨਾਂ ਦੇ ਵਿਅਕਤੀ ਦਾ ਕਤਲ ਕਰਕੇ ਜਾਂਦੀ ਹੈ।
ਹੂੰ ਹੂੰ ਜੀ। ਜੀ। ਹੂੰ
ਬਾਅਦ ਦੇ ਵਿੱਚ ਜਦੋਂ ਉਸ ਮੀਟ ਦਾ ਟੈਸਟ ਹੁੰਦਾ ਹੈ ਤੇ ਪਤਾ ਲੱਗਦਾ ਹੈ ਕਿ ਗਾਂ ਦਾ ਮੀਟ ਨਹੀਂ, ਇਹ ਬੱਕਰੇ ਦਾ ਮੀਟ ਹੈ।
ਹੂੰ ਜੀ।
ਹੁਣ ਅਸੀਂ ਤਾਂ ਅਖਲਾਕ ਦਾ ਕਤਲ ਕਰਤਾ, ਹੁਣ ਕੌਣ ਕਹੇਗਾ ਕਿ ਅਖਲਾਕ ਵਾਪਸ ਆ ਜਾਵੇ?
ਹੂੰ ਜੀ।
ਅਸੀਂ ਸਾਰੀਆਂ ਮਰਿਆਦਾਵਾਂ ਲੰਘ ਕੇ ਕਿਸੇ ਦੀ ਹਾਂਡੀ ਨੂੰ ਚੈੱਕ ਕਰਨ ਤੱਕ ਚਲੇ ਗਏ।
ਹੂੰ
ਇੱਕ ਗੱਲ, ਅਸੀਂ ਅਜਿਹੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਅਖਬਾਰਾਂ 'ਚ ਪੜ੍ਹੀਆਂ, ਦੇਖੀਆਂ ਨੇ। ਜਦੋਂ ਅਸੀਂ ਕੁਝ ਦਲਿਤ ਉਹਨਾਂ ਭਰਾਵਾਂ ਨੂੰ ਕੁੱਟ ਪੈਂਦੀ ਦੇਖੀ ਹੈ, ਉਹ ਵੀਡੀਓ ਬੜੀ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਮਰੇ ਹੋਏ ਡੰਗਰਾਂ ਦਾ ਜਿਹੜਾ ਚਮੜਾ ਉਤਾਰ ਕੇ ਉਹਦਾ ਵਪਾਰ ਕਰਦੇ ਨੇ, ਬਦਬੂਦਾਰ ਡੰਗਰਾਂ ਦੀ ਉਹ ਸਾਂਭ ਸੰਭਾਲ ਕਰਦੇ ਨੇ, ਉਹਨਾਂ ਦੇ ਹੱਡ ਵੀ ਕੰਮ ਆਉਂਦੇ ਨੇ।
ਜੀ। ਜੀ।
ਪਰ ਏਡੇ ਜਟਲ ਕੰਮ 'ਚ ਲੱਗੇ ਉਹਨਾਂ ਭਰਾਵਾਂ ਨੂੰ, ਦਲਿਤ ਭਰਾਵਾਂ ਨੂੰ ਇਸ ਕਰਕੇ ਕੁੱਟਿਆ ਗਿਆ ਕਿ ਉਹ ਗਾਈਆਂ ਦਾ ਚਮੜਾ ਵੀ ਉਤਾਰਦੇ ਨੇ।
ਹੂੰ ਹੂੰ
ਹਾਂ, ਉਹ ਗਾਈਆਂ ਮਰੀਆਂ ਹੋਈਆਂ ਦਾ ਚਮੜਾ ਉਤਾਰਦੇ ਸੀ, ਪਰ ਇਹ ਮਰਿਆਦਾ ਕਿਸ ਨੇ ਤੈਅ ਕਰਨੀ ਸੀ ਕਿ ਮਰੀਆਂ ਹੋਈਆਂ ਗਾਈਆਂ ਜਿਹੜੀਆਂ ਨੇ ਉਹਨਾਂ ਦੀ ਸਾਂਭ ਸੰਭਾਲ ਜਾਂ ਉਹਨਾਂ ਨੂੰ ਸੁਰੱਖਿਅਤ ਉਹਨਾਂ ਦਾ ਉਹਨਾਂ ਨੂੰ ਦਫਨਾਉਣ ਦੀ ਪ੍ਰਕਿਰਿਆ ਜਿਹੜੀ ਹੈ ਕੀ ਉਹ ਕਿਹਨੇ ਕਰਨੀ ਸੀ?
ਜੀ। ਜੀ। ਬਿਲਕੁਲ।
ਉਹ ਤਾਂ ਅਸੀਂ ਅਖੌਤੀ ਸਵਰਨ ਜਾਤੀਆਂ ਨੇ ਕੀਤੀ ਨਹੀਂ।
ਹੂੰ
ਜਦੋਂ ਉਹਨਾਂ ਨੇ ਬਦਬੂ ਫੈਲਾਈ ਤਾਂ ਉਸ ਵੇਲੇ ਸਾਨੂੰ ਲੈ ਦੇ ਕੇ ਉਹੀ ਲੋਕ ਲੱਭੇ ਜਿਹੜੇ ਪੇਟ ਦੀ ਖਾਤਰ ਜਾਂ ਵਪਾਰ ਦੀ ਖਾਤਰ ਜਾਂ ਕਿੱਤੇ ਦੇ ਤੌਰ ਤੇ ਉਸ ਚਮੜੇ ਦੇ ਧੰਦੇ ਨਾਲ ਜੁੜੇ ਹੋਏ ਨੇ।
ਜੀ ਜੀ। ਹੂੰ
ਸੋ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਿਆ ਗਿਆ।
ਜੀ।
ਐਸੀਆਂ ਸੈਂਕੜੇ ਉਦਾਹਰਨਾਂ ਨੇ ਜਿੱਥੇ ਦਲਿਤ ਲੋਕਾਂ ਤੋਂ ਉਹ ਜਿਹੜੇ ਵੀ ਕੰਮ ਕਰਵਾਏ ਗਏ, ਉਸ ਕੰਮ ਦੇ ਬਦਲੇ ਉਹਨਾਂ ਨੂੰ ਬਣਦਾ ਮਿਹਨਤਾਨਾ ਨਾ ਦਿੱਤਾ ਗਿਆ।
ਹੂੰ
ਮਾਣਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਸਿਰ ਤੇ ਮੈਲਾ ਢੋਣਾ, ਜਿਹੜਾ ਗੰਦਗੀ ਢੋਣੀ, ਮਨੁੱਖ ਦਾ ਗੰਦ ਢੋਣਾ ਜਿਹੜਾ ਆ ਉਹ ਉਹ ਗੁਨਾਹ ਹੈ, ਇਹ ਹੁਣ ਨਹੀਂ ਹੋਏਗਾ।
ਜੀ।
ਪਰ ਅੱਜ ਵੀ ਹਿੰਦੁਸਤਾਨ ਭਰ ਵਿੱਚ ਮਜ਼ਦੂਰ ਲੋਕਾਂ ਨੂੰ, ਖਾਸ ਕਰਕੇ ਇੱਕ ਖਾਸ ਵਰਗ ਦੇ ਲੋਕਾਂ ਨੂੰ ਉਹ ਕਰਨਾ ਪੈ ਰਿਹਾ।
ਜੀ।
ਸੋ ਅੱਜ ਜਿਸ ਗੁਰਬਤ ਗਰੀਬੀ 'ਚ ਲੋਕ ਜੀ ਰਹੇ ਨੇ, ਉਸ ਗੁਰਬਤ ਦੇ ਵਿੱਚ ਉਹਨਾਂ ਨਾਲ ਕੀ ਵਾਪਰਦਾ, ਤੁਸੀਂ ਇਹਨੂੰ ਸਮਝ ਸਕਦੇ ਹੋ।
ਜੀ।
ਮੈਂ ਇੱਕ ਤਾਜ਼ਾ ਉਦਾਹਰਨ ਦੇਣੀ ਚਾਹੁੰਦਾ। ਪਿਛਲੇ ਇਸੇ ਹਫਤੇ ਦੀ ਉਦਾਹਰਨ ਹੈ, ਹਰਿਆਣਾ ਦੇ ਏਡੀਜੀਪੀ ਜਿਹੜੇ ਵਾਈ ਪੂਰਨ ਕੁਮਾਰ ਹੋਰੀ, ਜਿਹੜੇ ਖੁਦਕੁਸ਼ੀ ਕਰਕੇ ਜਿਹੜੇ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ।
ਜੀ। ਜੀ।
ਮੈਂ ਸਮਝਦਾ ਕਿ ਏਡੇ ਵੱਡੇ ਆਈਪੀਐਸ ਅਧਿਕਾਰੀ ਨੂੰ ਇਸ ਕਰਕੇ ਜਲੀਲ ਕੀਤਾ ਗਿਆ ਕਿ ਉਹ ਇੱਕ ਖਾਸ ਦਲਿਤ ਭਾਈਚਾਰੇ ਚੋਂ ਆਉਂਦਾ ਸੀ।
ਹੂੰ
ਭਾਵੇਂ ਅੱਜ ਉਹਦੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹਦੀ ਪਤਨੀ ਇੱਕ ਆਈਏਐਸ ਅਧਿਕਾਰੀ ਹੈ, ਮੇਰਾ ਕਹਿਣ ਦਾ ਮਤਲਬ ਇਹ ਹੈ, ਪਰ ਏਡੇ ਵੱਡੇ ਅਧਿਕਾਰੀ ਨੂੰ ਵੀ ਬਖਸ਼ਿਆ ਨਹੀਂ ਗਿਆ।
ਜੀ।
ਤੇ ਫਿਰ ਇੱਕ ਛੋਟੇ ਇਨਸਾਨ ਤੋਂ ਜਿਹੜਾ ਮਸੀਂ ਰੋਟੀ ਖਾਂਦਾ, ਉਹਦੇ ਤੋਂ ਆਪਾਂ ਕੀ ਆਸ ਕਰ ਸਕਦੇ ਹਾਂ ਕਿ ਉਹ ਕਿੱਦਾਂ ਦੀ ਜ਼ਿੰਦਗੀ ਜੀਂਦਾ ਹੋਵੇਗਾ।
ਬਿਲਕੁਲ। ਜੀ।
ਇੱਕ ਪਿਛਲੇ ਦਿਨਾਂ 'ਚ ਇੱਕ ਘਟਨਾ ਬੜੀ ਫੇਮਸ ਹੋਈ ਸੀ, ਇੱਕ ਨੌਜਵਾਨ ਵਿਦਿਆਰਥੀ ਰੋਹਿਤ ਵੇਮੁਲਾ ਜਿਹੜਾ ਖੁਦਕੁਸ਼ੀ ਕਰਕੇ ਮਰਦਾ ਹੈ, ਫੀਸ ਕਰਕੇ ਮਰਦਾ ਹੈ, ਹੋਸਟਲ ਵਿੱਚ ਆਉਂਦੀਆਂ ਪਰੇਸ਼ਾਨੀਆਂ ਤੇ ਪ੍ਰਸ਼ਾਸਨਿਕ ਤਕਲੀਫਾਂ ਦਾ ਸਾਹਮਣਾ ਨਾ ਕਰਦਾ ਹੋਇਆ ਜਿਹੜਾ ਉਹ ਪ੍ਰਾਣ ਤਿਆਗਦਾ ਹੈ।
ਹੂੰ ਜੀ ਜੀ।
ਸੋ ਸਾਨੂੰ ਉਸੇ ਸੰਦਰਭ 'ਚ ਵੀ ਸੋਚਣਾ ਚਾਹੀਦਾ। ਇਹਦੇ ਨਾਲ ਹੀ ਇਹਨਾਂ ਦਿਨਾਂ 'ਚ ਮੈਂ ਲਦਾਖ ਦੀ ਘਟਨਾ ਨੂੰ ਵੀ ਇੱਥੇ ਜੋੜ ਕੇ ਦੇਖਦਾ।
ਹੂੰ
ਲਦਾਖ ਦੀ ਸਤਾਨਵੇਂ ਪਰਸੈਂਟ ਆਬਾਦੀ ਜਿਹੜੀ ਜਾਂ ਉਹ ਐਸਸੀ ਹੈ ਜਾਂ ਐਸਟੀ ਹੈ ਜਾਂ ਇਸ ਵਰਗ ਦੇ ਨਾਲ ਜੁੜਿਆ ਹੋਏ ਕਿਸੇ ਵਰਗ ਦੀ ਉਹ ਨੁਮਾਇੰਦਾ ਧਿਰ ਹੈ।
ਹੂੰ
ਹੁਣ ਸਵਾਲ ਇਹ ਹੈ ਕਿ ਉਸ ਧਿਰ ਨੂੰ ਵੀ ਦੇਸ਼ ਧਰੋਹੀ ਬਣਾ ਕੇ ਪੇਸ਼ ਕਰਨਾ। ਸੋ ਐਸੀਆਂ ਸਾਡੇ ਕੋਲ ਕਈ ਉਦਾਹਰਨਾਂ ਨੇ, ਵੱਡੇ ਪੱਧਰ ਤੇ ਐਸੀਆਂ ਉਦਾਹਰਨਾਂ ਨੇ ਜਿੱਥੇ ਦਲਿਤ ਲੋਕਾਂ ਨੂੰ ਇਸ ਕਰਕੇ ਵਿਕਟਿਮਾਈਜ਼ ਕੀਤਾ ਜਾ ਰਿਹਾ ਕਿ ਉਹ ਦਲਿਤ ਹੈ, ਉਹ ਬੋਲ ਨਹੀਂ ਸਕਦੇ।
ਜੀ। ਹੂੰ ਜੀ।
ਸੋ ਸੁਪਰੀਮ ਕੋਰਟ ਤੋਂ ਲੈ ਕੇ ਗਲੀ ਦੇ ਇੱਕ ਗਰੀਬ ਵਿਅਕਤੀ ਤੱਕ ਇਹ ਜਿਹੜਾ ਉਤਪੀੜਨ ਹੈ, ਇਹ ਮੈਨੂੰ ਇਹਦੇ ਚੋਂ ਦਿਖਾਈ ਦਿੰਦਾ ਹੈ।
ਜੀ ਬਿਲਕੁਲ। ਸਰ, ਇਸ ਘਟਨਾ ਤੋਂ ਬਾਅਦ ਪੰਜਾਬ ਦੇ ਵਿੱਚ ਸੌ ਤੋਂ ਵੱਧ ਜਿਹੜੇ YouTube channels ਨੇ ਉਹਨਾਂ ਤੇ ਰੋਕ ਲਗਾ ਦਿੱਤੀ ਗਈ ਹੈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਇਹ ਬਿਲਕੁਲ ਦਰੁਸਤ ਗੱਲ ਹੈ ਕਿ ਸੌ ਤੋਂ ਵੱਧ ਐਸੇ YouTube ਚੈਨਲਾਂ ਤੇ ਜਿੱਥੇ ਇਸ ਘਟਨਾ ਦੀ ਤਰਕਮਈ ਤਰੀਕੇ ਨਾਲ ਨਿਰਖ ਪਰਖ ਨਹੀਂ ਹੋਈ, ਉਹਨਾਂ ਚੈਨਲਾਂ ਤੇ ਪੰਜਾਬ ਸਰਕਾਰ ਨੇ ਕਾਰਵਾਈ ਕੀਤੀ ਹੈ ਤੇ ਉਹ ਗਿਣਤੀ ਸੌ ਤੋਂ ਵੱਧ ਯੂਟਿਊਬਰਾਂ ਦੀ ਹੈ, YouTube ਚੈਨਲਾਂ ਦੀ ਹੈ, ਜਿਨ੍ਹਾਂ ਨੇ ਉਸ ਵਕੀਲ ਦੀ, ਜਿਹਦਾ ਮੈਂ ਆਪਣੇ ਚੈਨਲ ਤੋਂ ਨਾਂ ਲੈਣਾ ਵੀ ਗਵਾਰਾ ਨਹੀਂ ਸਮਝਦਾ, ਮੈਂ ਸਮਝਦਾ ਵੀ ਉਸ ਦੀ ਤਾਰੀਫ ਕੀਤੀ ਹੈ ਔਰ ਇਹ ਗੱਲ ਪ੍ਰਮਾਣਿਤ ਕੀਤੀ ਹੈ ਕਿ ਸਨਾਤਨ ਦਾ ਅਪਮਾਨ ਨਹੀਂ ਹੋ ਸਕਦਾ, ਵੀ ਸਤਨਾ ਸਨਾਤਨ ਧਰਮ ਦਾ ਜਿਹੜਾ ਮਾਣ ਸਨਮਾਨ ਹੈ ਉਹ ਵਿਅਕਤੀ ਦੇ ਮਾਣ ਸਨਮਾਨ ਤੋਂ ਬਹੁਤ ਉੱਚਾ ਹੈ, ਸੰਸਥਾ ਦੇ ਮਾਣ ਸਨਮਾਨ ਤੋਂ ਬਹੁਤ ਉੱਚਾ ਹੈ।
ਹੂੰ ਹੂੰ ਜੀ। ਜੀ। ਹੂੰ ਹੂੰ ਉੱਚਾ ਹੈ ਜੀ। ਹੂੰ
ਉਹਨਾਂ ਨੇ ਇਸ ਗਾਈਡਲਾਈਨ ਤੇ ਕੰਮ ਕੀਤਾ। ਸੋ ਉਹਨਾਂ ਸੌ ਤੋਂ ਵੱਧ ਚੈਨਲਾਂ ਤੇ ਸੰਵਿਧਾਨ ਦੀ ਧਾਰਾ ਉੱਨੀ ਸੌ ਉਣਾਨਵੇਂ ਤਿੰਨ ਇੱਕ ਦੇ ਤਹਿਤ, ਤਿੰਨ ਇੱਕ ਐਸ ਦੇ ਤਹਿਤ, ਤਿੰਨ ਇੱਕ ਯੂ ਦੇ ਤਹਿਤ, ਇੱਕ ਸੌ ਛਿਆਨਵੇਂ ਦੇ ਤਹਿਤ, ਤਿੰਨ ਸੌ ਬਵੰਜਾ, ਤਿੰਨ ਸੌ ਬਵੰਜਾ ਇੱਕ, ਤਿੰਨ ਸੌ ਤਰਵੰਜਾ, ਤਿੰਨ ਸੌ ਤਰਵੰਜਾ ਇੱਕ ਤੇ ਤਿੰਨ ਸੌ ਤਰਵੰਜਾ ਦੋ ਦੇ ਤਹਿਤ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ YouTube channel ਨੂੰ ਬੰਦ ਕੀਤਾ ਗਿਆ।
ਹੂੰ ਜੀ ਜੀ ਹੂੰ
ਅਸੀਂ ਪੰਜਾਬ ਦੇ ਲੋਕਾਂ ਨੂੰ ਹੀ ਨਹੀਂ, ਦੇਸ਼ ਦੁਨੀਆ 'ਚ ਵਸਦੇ ਲੋਕਾਂ ਨੂੰ, ਜਿੱਥੇ ਮਾਨਵੀ ਭਾਈਚਾਰੇ ਨੂੰ ਬਣਾਈ ਰੱਖਣ ਦੀ ਗੱਲ ਤੇ ਜ਼ੋਰ ਦਿੰਦੇ ਆ, ਉੱਥੇ ਅਸੀਂ ਇਹ ਸਮਝਦੇ ਆ ਕਿ ਜਾਤੀ ਪਾਤੀ ਦਾ ਇਹ ਯੁੱਗ ਨਹੀਂਗਾ।
ਜੀ ਹੂੰ
ਇਸ ਯੁੱਗ ਵਿੱਚ ਇਨਸਾਨ ਦੀ ਇਨਸਾਨ ਦੇ ਨਾਤੇ ਕਦਰ ਕਰਨੀ ਜਿਹੜੀ ਹੈ ਉਹ ਸਾਡੀ ਬੁਨਿਆਦੀ ਡਿਊਟੀ ਹੈ ਤੇ ਜਸਟਿਸ ਬੀ ਆਰ ਗਵਈ ਹੋਰਾਂ ਦਾ ਵੀ ਇਹੋ ਹੀ ਸੁਨੇਹਾ।
ਜੀ ਬਿਲਕੁਲ। ਇਸੇ ਤਰ੍ਹਾਂ ਇੱਕ ਹੋਰ ਮੁੱਦੇ ਤੇ ਗੱਲਬਾਤ ਕਰਾਂਗੇ। ਹੁਣ ਲੈਂਦੇ ਹਾਂ ਇੱਕ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।